Punjab ਸਰਕਾਰ ਨੇ ਸੂਬੇ ਦੀ ਜਨਤਾ ਨੂੰ ਨਵਾਂ ਤੋਹਫ਼ਾ ਦਿੰਦਿਆਂ ਬਿਜਲੀ ਦਰਾਂ ਵਿੱਚ ਨਵਾਂ ਟੈਰਿਫ ਜਾਰੀ ਕੀਤਾ ਹੈ। ਇਹ ਟੈਰਿਫ ਸਾਲ ਦੋ ਹਜ਼ਾਰ ਪੱਚੀ ਛੱਬੀ ਲਈ ਜਾਰੀ ਕੀਤਾ ਗਿਆ ਹੈ। ਨਵੇਂ ਟੈਰਿਫ ਵਿੱਚ ਬਿਜਲੀ ਉਪਭੋਗਤਾਵਾਂ ਤੇ ਕੋਈ ਵਾਧੂ ਬੋਝ ਨਹੀਂ ਪਾਇਆ ਗਿਆ, ਸਗੋਂ ਬਿਜਲੀ ਦਰਾਂ ਵਿੱਚ ਕਟੌਤੀ ਕੀਤੀ ਗਈ ਹੈ। ਉਦਾਹਰਨ ਦੇ ਤੌਰ ਤੇ ਜਿਨ੍ਹਾਂ ਦੋ ਕਿਲੋਵਾਟ ਤੋਂ ਸੱਤ ਕਿਲੋਵਾਟ ਤੱਕ ਵਾਲੇ ਉਪਭੋਗਤਾਵਾਂ ਦਾ ਤਿੰਨ ਸੌ ਯੂਨਿਟ ਤੱਕ ਸਤਾਰਾਂ ਸੌ ਅੱਸੀ ਰੁਪਏ ਤੱਕ ਬਿੱਲ ਆਂਦਾ ਸੀ, ਉਹਨਾਂ ਦਾ ਹੁਣ ਸੋਲਾਂ ਸੌ ਵੀਹ ਰੁਪਏ ਬਿੱਲ ਆਵੇਗਾ, ਜਦੋਂ ਕਿ ਕਿਲੋਵਾਟ ਤੱਕ ਜਿਨ੍ਹਾਂ ਦਾ ਤਿੰਨ ਸੌ ਯੂਨਿਟ ਤੱਕ ਅਠਾਰਾਂ ਸੌ ਸੋਲਾਂ ਰੁਪਏ ਬਿੱਲ ਆਂਦਾ ਸੀ, ਉਹਨਾਂ ਦਾ ਹੁਣ ਸਤਾਰਾਂ ਸੌ ਸੋਲਾਂ ਰੁਪਏ ਬਿੱਲ ਆਵੇਗਾ। ਇਸੇ ਤਰ੍ਹਾਂ ਸੱਤ ਕਿਲੋਵਾਟ ਤੋਂ ਵੀਹ ਕਿਲੋਵਾਟ ਤੱਕ ਜਿਨ੍ਹਾਂ ਦਾ ਤਿੰਨ ਸੌ ਯੂਨਿਟ ਤੱਕ ਉੱਨੀ ਸੌ ਸੱਠ ਰੁਪਏ ਬਿੱਲ ਆਂਦਾ ਸੀ, ਉਹਨਾਂ ਦਾ ਹੁਣ ਉੱਨੀ ਸੌ ਬੱਤੀ ਰੁਪਏ ਬਿੱਲ ਆਵੇਗਾ। ਦੱਸਣਯੋਗ ਹੈ ਕਿ ਸੱਤ ਕਿਲੋਵਾਟ ਤੱਕ ਤਿੰਨ ਸੌ ਯੂਨਿਟ ਸਰਕਾਰ ਵੱਲੋਂ ਪਹਿਲਾਂ ਹੀ ਫ੍ਰੀ ਕੀਤੇ ਗਏ ਹਨ। ਨਵੇਂ ਟੈਰਿਫ ਵਿੱਚ ਉਪਭੋਗਤਾਵਾਂ ਤੇ ਕੋਈ ਵਾਧੂ ਬੋਝ ਨਹੀਂ ਪਾਇਆ ਗਿਆ, ਸਗੋਂ ਬਿਜਲੀ ਸਸਤੀ ਕੀਤੀ ਗਈ ਹੈ। ਉੱਨੀ ਮਾਰਚ ਨੂੰ ਪੰਜਾਬ ਪੁਲਿਸ ਵੱਲੋਂ ਵੱਡਾ ਐਕਸ਼ਨ ਕਰਦੇ ਹੋਏ ਕਿਸਾਨ ਆਗੂ ਨੂੰ ਹਿਰਾਸਤ ਵਿੱਚ ਲੈ ਲਿਆ ਸੀ। ਹੁਣ ਕਿਸਾਨਾਂ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਸਰਵਣ ਪੰਧੇਰ ਸਮੇਤ ਸਾਰੇ ਕਿਸਾਨ ਆਗੂਆਂ ਨੂੰ ਜੇਲ੍ਹ ਵਿੱਚੋਂ ਰਿਹਾ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਕਿਸਾਨ ਆਗੂ ਸਰਵਣ ਪੰਧੇਰ ਨੂੰ ਮੁਕਤਸਰ ਸਾਹਿਬ ਜੇਲ੍ਹ ਤੋਂ ਰਿਹਾ ਕੀਤਾ ਗਿਆ। ਪੰਜਾਬ ਪੁਲਿਸ ਨੇ ਉੱਨੀ ਮਾਰਚ ਨੂੰ ਪੰਧੇਰ ਸਮੇਤ ਕਈ ਆਗੂਆਂ ਨੂੰ ਹਿਰਾਸਤ ਵਿੱਚ ਲੈ ਲਿਆ ਸੀ। ਜੇਲ੍ਹ ਤੋਂ ਰਿਹਾ ਹੁੰਦੇ ਸਾਰ ਵੀ ਸਰਵਣ ਸਿੰਘ ਪੰਧੇਰ ਲਾਈਵ ਹੋਏ ਅਤੇ ਉਹਨਾਂ ਨੇ ਇੱਕ ਵੀਡੀਓ ਸਾਂਝੀ ਕੀਤੀ ਅਤੇ ਜੇਲ੍ਹ ਤੋਂ ਬਾਹਰ ਆਂਦੇ ਹੀ ਉਹਨਾਂ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਘੇਰਿਆ। ਦੱਸ ਦਈਏ ਕਿ ਕੁਝ ਕਿਸਾਨ ਆਗੂ ਜੋ ਪਟਿਆਲਾ ਜੇਲ੍ਹ ਵਿੱਚ ਕੈਦ ਸਨ, ਉਹਨਾਂ ਨੂੰ ਵੀ ਹਿਰਾਸਤ ਵਿੱਚ ਲੈ ਲਿਆ ਗਿਆ ਸੀ ਅਤੇ ਹੁਣ ਪਟਿਆਲਾ ਜੇਲ੍ਹ ਵਿੱਚੋਂ ਸਾਰੇ ਕਿਸਾਨ ਆਗੂਆਂ ਨੂੰ ਰਿਹਾ ਕਰ ਦਿੱਤਾ ਗਿਆ ਹੈ। ਕਰੀਬ ਅੱਠ ਸਾਲ ਪੁਰਾਣੇ ਰੇਪ ਕੇਸ ਮਾਮਲੇ ਵਿੱਚ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਨੇ ਅਹਿਮ ਫੈਸਲਾ ਸੁਣਾਉਂਦਿਆਂ ਪਾਸਟਰ ਬਲਜਿੰਦਰ ਨੂੰ ਦੋਸ਼ੀ ਕਰਾਰ ਦਿੱਤਾ ਹੈ। ਉਸ ਖਿਲਾਫ ਇੱਕ ਮਹਿਲਾ ਨਾਲ ਜਬਰ ਜਨਾਹ ਕਰਨ ਦੇ ਇਲਜ਼ਾਮ ਲੱਗੇ ਸਨ, ਜਿਸ ਨੂੰ ਲੈ ਕੇ ਇਹ ਮਾਮਲਾ ਚੱਲ ਰਿਹਾ ਸੀ। ਕੋਰਟ ਨੇ ਬਲਜਿੰਦਰ ਸਿੰਘ ਖਿਲਾਫ ਫੈਸਲਾ ਸੁਣਾਉਂਦੇ ਹੋਏ ਉਸ ਨੂੰ ਦੋਸ਼ੀ ਕਰਾਰ ਦਿੱਤਾ, ਜਦੋਂ ਕਿ ਮਾਮਲੇ ਵਿੱਚ ਸ਼ਾਮਲ ਬਾਕੀ ਪੰਜ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਗਿਆ ਹੈ। ਕੋਰਟ ਵੱਲੋਂ ਪਾਸਟਰ ਨੂੰ ਦੋਸ਼ੀ ਕਰਾਰ ਦਿੱਤੇ ਜਾਣ ਤੋਂ ਤੁਰੰਤ ਬਾਅਦ ਪੁਲਿਸ ਨੇ ਉਸ ਨੂੰ ਹਿਰਾਸਤ ਵਿੱਚ ਲੈ ਲਿਆ। ਹੁਣ ਉਸ ਨੂੰ ਜੇਲ੍ਹ ਭੇਜਿਆ ਜਾਵੇਗਾ। ਜਿਵੇਂ ਹੀ ਕੋਰਟ ਦਾ ਫੈਸਲਾ ਆਇਆ, ਪੀੜਤ ਧਿਰ ਵਿੱਚ ਖੁਸ਼ੀ ਦੀ ਲਹਿਰ ਦੌੜ ਪਈ। ਪੀੜਤ ਨੇ ਕਿਹਾ ਕਿ ਅੱਜ ਉਹਨਾਂ ਨੂੰ ਇਨਸਾਫ ਮਿਲ ਗਿਆ, ਹਾਲਾਂਕਿ ਉਹਨਾਂ ਨੂੰ ਅੱਜ ਤੱਕ ਇਹ ਲੜਾਈ ਲੜਨ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਨਾਲ ਹੀ ਉਹਨਾਂ ਨੇ ਕੋਰਟ ਤੋਂ ਦੋਸ਼ੀ ਪਾਸਟਰ ਲਈ ਸਖਤ ਤੋਂ ਸਖਤ ਸਜ਼ਾ ਦੀ ਮੰਗ ਕੀਤੀ ਹੈ। ਹਰਜੋਤ ਬੈਂਸ ਨੇ ਜਥੇਦਾਰਾਂ ਨੂੰ ਰਾਤੋਂ ਰਾਤ ਹਟਾਉਣ ਦਾ ਮੁੱਦਾ ਉਠਾਇਆ। ਉਹਨਾਂ ਕਿਹਾ ਕਿ ਇਹ ਮਾਮਲਾ ਦੁਨੀਆ ਭਰ ਦੇ ਸਿੱਖਾਂ ਨਾਲ ਸੰਬੰਧਿਤ ਹੈ। ਧਰਮ ਅਤੇ ਰਾਜਨੀਤੀ ਨੂੰ ਵੱਖ-ਵੱਖ ਰੱਖਣਾ ਚਾਹੀਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਲਈ ਸਰਵਉੱਚ ਹੈ, ਜਿੱਥੇ ਹਰ ਸਿੱਖ ਆਪਣਾ ਸਿਰ ਝੁਕਾਉਂਦਾ ਹੈ। ਹਾਲ ਹੀ ਵਿੱਚ ਉੱਥੋਂ ਹੋਇਆ ਜਥੇਦਾਰ ਨੂੰ ਰਾਤੋਂ ਰਾਤ ਹਟਾ ਦਿੱਤਾ ਗਿਆ। ਇਹ ਸਭ ਕੁਝ ਰਾਜਨੀਤੀ ਦਬਾਅ ਹੇਠ ਹੋਇਆ ਹੈ। ਇਸ ਤੇ ਸਦਨ ਵਿੱਚ ਚਰਚਾ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਅਕਾਲੀ ਦਲ ਦੇ ਵਿਧਾਇਕ ਮਨਪ੍ਰੀਤ ਇਆਲੀ ਨੇ ਕਿਹਾ ਕਿ ਤਿੰਨੇ ਜਥੇਦਾਰਾਂ ਵੱਲੋਂ ਜਾਰੀ ਕੀਤਾ ਗਿਆ ਹੁਕਮਨਾਮਾ ਅਕਾਲੀ ਦਲ ਲਈ ਬਿਹਤਰ ਸੀ।
ਸਪੀਕਰ ਸਾਹਿਬ, ਮੈਂ ਇੱਕ ਬੜਾ ਹੀ ਜ਼ਰੂਰੀ ਤੇ ਅਹਿਮ ਮੁੱਦਾ, ਦੁਨੀਆ 'ਚ ਹਰ ਇੱਕ ਸਿੱਖ ਨਾਲ ਜੁੜਿਆ ਮਸਲਾ ਜੀ। ਮੰਨਿਆ ਕਿ ਰਾਜਨੀਤੀ ਤੇ ਧਰਮ ਵੱਖ-ਵੱਖ ਹੋਣਾ ਚਾਹੀਦਾ, ਪਰ ਇਸ ਇੱਕ ਐਦਾਂ ਦਾ ਮੁੱਦਾ ਜਿਨ ਹਰ ਇੱਕ ਸਿੱਖ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਹੈ ਜੀ। ਅਸੀਂ ਸਪੀਕਰ ਸਾਹਿਬ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਵਸਾਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਉਹ ਸਭ ਤੋਂ ਸੁਪਰੀਮ ਹੈ ਸਾਡੇ ਸਿੱਖਾਂ ਦੇ ਲਈ। ਹਰ ਇੱਕ ਸਿੱਖ ਉੱਥੇ ਆਪਣਾ ਸੀਸ ਝੁਕਾਉਂਦਾ। ਮਾਨਯੋਗ ਸਪੀਕਰ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ, ਜਿਸ ਤਰੀਕੇ ਦੇ ਨਾਲ ਸਾਡੇ ਜਥੇਦਾਰ ਸਾਹਿਬਾਨਾਂ ਨੂੰ ਰਾਤੋਂ ਰਾਤ ਹਟਾ ਦਿੱਤਾ ਜਾਂਦਾ ਹੈ, ਕਿਸੇ ਨੂੰ ਜਥੇਦਾਰ ਲਾ ਦਿੱਤਾ ਜਾਂਦਾ ਹੈ, ਅਖਬਾਰਾਂ ਦੁਨੀਆ ਦੇ ਵਿੱਚ ਹਰ ਇੱਕ ਸਿੱਖ ਚਿੰਤਿਤ ਹੈ ਕਿ ਬਹੁਤ ਸਾਰੀ ਗੱਲਾਂ ਕਿ ਰਾਜਨੀਤਿਕ ਦਬਾਅ ਆਏ। ਮੈਂ ਚਾਹੂੰਗਾ ਸਰ, ਇਸ ਹਾਊਸ ਦੇ ਵਿੱਚ ਵੀ ਬਹੁਤ ਸਾਰੇ ਇੱਧਰਲੇ ਸਾਥੀ ਵੀ, ਇੱਧਰੋਂ ਵੀ ਸਾਡੇ ਡਾਕਟਰ ਨਿੱਜਰ ਸਾਹਿਬ ਬੈਠੇ ਆ, ਗਿਆਸਪੁਰਾ ਸਾਹਿਬ ਹੈ, ਖੁੱਡੀਆਂ ਸਾਹਿਬ ਹੈ, ਅਯਾਲੀ ਸਾਹਿਬ ਬੈਠੇ ਆ। ਹਾਲਾਂਕਿ ਇੱਕ ਵੱਖਰਾ ਸਾਡਾ ਸਰਕਾਰ ਦਾ ਜਾਂ ਇਸ ਹਾਊਸ ਦਾ ਨਹੀਂ, ਪਰ ਇਹ ਸਿੱਖਾਂ ਦੇ ਨਾਲ ਜੁੜਿਆ ਬਹੁਤ ਬਹੁਤ ਗੰਭੀਰ ਮਸਲਾ ਹੈ ਜੀ। ਜਿਸ ਤਰੀਕੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਜਥੇਦਾਰਾਂ ਦੇ ਜਿਸ ਤਰੀਕੇ ਨਾਲ ਇਹ ਹੋਇਆ, ਇਸ ਦੇ ਉੱਤੇ ਇਸ ਹਾਊਸ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਮੇਰਾ ਇਹ ਮੰਨਣਾ ਹੈ ਕਿ ਡਿਸਕਸ਼ਨ ਹੋਣੀ ਚਾਹੀਦੀ ਹੈ ਤੇ ਸਾਰੇ ਪੱਖਾਂ ਆਪਣੇ ਰੱਖਣ, ਘੱਟੋ ਘੱਟ ਅਯਾਲੀ ਸਾਹਿਬ ਤਾਂ ਰੱਖਣ ਕਿ ਅੱਜ ਮੰਨਿਆ ਜੀ ਅਸੀਂ ਆਮ ਆਦਮੀ ਪਾਰਟੀ ਤੋਂ, ਪਰ ਜੋ ਹਾਲ ਕਰਤਾ ਅਕਾਲੀ ਦਲ ਦਾ, ਜੋ ਹਾਲ ਕਰਤਾ ਐਸਜੀਪੀਸੀ ਦਾ, ਜੋ ਹਾਲ ਕਰ ਦਿੱਤਾ ਸਾਡੇ ਜਥੇਦਾਰਾਂ ਦਾ, ਕਿਉਂਕਿ ਸਿਰਫ ਉਹਨੀ ਇੱਕ ਫੈਸਲੇ ਲਈ, ਤੇ ਇਸ ਹਾਊਸ ਦੇ ਵਿੱਚ ਸਾਰੀ ਪੂਰੀ ਦੁਨੀਆ ਇਸ ਦੇ ਉੱਤੇ ਵੀ ਜ਼ਰੂਰ ਹੋਣਾ ਚਾਹੀਦਾ। ਬੜਾ ਹੀ ਐਜ਼ ਅ ਸਿੱਖ ਅਸੀਂ ਕੀ ਕਰੀਏ? ਧੰਨਵਾਦ।
Thank you. Ayali Sahib.
ਧੰਨਵਾਦ ਜੀ ਸਪੀਕਰ ਸਾਹਿਬ, ਜੋ ਤੁਸੀਂ ਮੈਨੂੰ ਜ਼ੀਰੋ ਆਵਰ 'ਚ ਬੋਲਣ ਦਾ ਮੌਕਾ ਦਿੱਤਾ। ਜੋ ਮੰਤਰੀ ਜੀ ਨੇ ਮਸਲਾ ਚੁੱਕਿਆ, ਉਹ 'ਤੇ ਮੈਂ ਇੱਕ ਮਿੰਟ ਲਾਉਂਗਾ ਜ਼ਰੂਰ। ਅਤੇ ਜਿਹੜਾ ਮੈਂ ਗੱਲ ਕਰਨੀ ਚਾਹੁੰਦਾ ਕਿ ਜਿਹੜੀਆਂ ਪੰਜਾਬ ਦੇ ਵਿੱਚੋਂ ਹਜ਼ਾਰਾਂ ਹੀ ਕੰਬਾਈਨਾਂ ਨੇ ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ ਕਣਕ, ਝੋਨਾ, ਮੱਕੀ, ਸੋਇਆਬੀਨ ਅਤੇ ਹੋਰ ਜਿਹੜੀਆਂ ਫਸਲਾਂ ਦੀ ਕਟਾਈ ਲਈ ਜਾਂਦੀਆਂ ਨੇ, ਜਿਹੜਾ ਟੋਲ ਲੱਗਦਾ ਵਾ, ਵੈਸੇ ਤਾਂ ਕੇਂਦਰ ਸਰਕਾਰ ਦਾ ਜਿਹੜਾ ਨੋਟੀਫਿਕੇਸ਼ਨ ਆ ਉਹਦੇ ਮੁਤਾਬਕ ਇਹਨੂੰ ਐਗਜ਼ੰਪਟ ਕੀਤਾ ਗਿਆ ਵੀ ਕੰਬਾਈਨ ਦੇ ਉੱਪਰ ਕੋਈ ਵੀ ਟੋਲ ਨਹੀਂ ਲੱਗਦਾ, ਜਿਸ ਤਰ੍ਹਾਂ ਟਰੈਕਟਰ 'ਤੇ ਨਹੀਂ ਲੱਗਦਾ, ਕੰਬਾਈਨ 'ਤੇ ਨਹੀਂ ਲੱਗਦਾ। ਲੇਕਿਨ ਜਿਹੜੀਆਂ ਭਾਰਤਮਾਲਾ ਰੋਡਸ ਨੇ ਉਹਨਾਂ 'ਤੇ ਟਰੈਵਲ ਕਰਨਾ ਪੈਂਦਾ ਕੰਬਾਈਨਾਂ ਨੂੰ ਦੂਜੀ ਸਟੇਟ ਜਾਣ ਲਈ, ਉਹ ਇੱਕ ਬਹੁਤ ਵੱਡਾ ਭੰਬਲ ਭੂਸਾ, ਬੜੀ ਦਿੱਕਤ ਆ ਰਹੀ ਆ ਸਾਰੇ ਕੰਬਾਈਨਾਂ ਵਾਲਿਆਂ ਨੂੰ। ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਇਹ ਕੇਂਦਰ ਸਰਕਾਰ ਨਾਲ ਮਸਲਾ ਟੇਕ ਓਵਰ ਕੀਤਾ ਜਾਵੇ, ਟੇਕ ਅਪ ਕਰਕੇ ਕਿ ਉਹ ਇੱਕ ਫਿਕਸ ਕਰ ਦੇਣ ਰੇਟ ਵੀ ਥੋਤੋਂ ਕਾਰ ਦੇ ਪੈਸੇ ਲੈਣੇ ਆ, ਥੋਤੋਂ ਛੇ ਟਾਇਰਾਂ ਦੇ ਟਰੱਕ ਦੇ ਲੈਣੇ ਨੇ, ਅਰਥ ਮੂਵਰ ਮਸ਼ੀਨ ਦੇ ਲੈਣੇ ਨੇ। ਕਿਤੇ ਉਹਨਾਂ ਤੋਂ ਦੋ ਸੌ ਰੁਪਇਆ ਲਿਆ ਜਾ ਰਿਹਾ, ਕਿਤੇ ਪੰਜ ਸੌ ਲਿਆ ਜਾ ਰਿਹਾ, ਕਿਤੇ ਬਾਰਾਂ ਸੌ ਰੁਪਇਆ ਲਿਆ ਜਾ ਰਿਹਾ। ਬਹੁਤ ਵੱਡੀ ਹਰ ਟੋਲ ਜਿੱਥੇ ਵੀ ਲੱਗਿਆ ਹੋਇਆ, ਹਰ ਟੋਲ ਪਲਾਜ਼ੇ 'ਤੇ ਉਹਨਾਂ ਨੂੰ ਬੜੀ ਵੱਡੀ ਦਿੱਕਤ ਆ ਰਹੀ ਆ ਕੰਬਾਈਨਾਂ ਵਾਲਿਆਂ ਨੂੰ। ਸੋ ਇਸ ਲਈ ਇਹ ਸਾਰੇ ਪੰਜਾਬ ਦੇ ਕੰਬਾਈਨਾਂ ਵਾਲਿਆਂ ਦਾ ਮਸਲਾ, ਉਹਨਾਂ ਦੇ ਭਲੇ ਦੇ ਲਈ ਸਰਕਾਰ ਜ਼ਰੂਰ ਕੇਂਦਰ ਸਰਕਾਰ ਦੇ ਨਾਲ ਇਹ ਮਸਲਾ ਟੇਕ ਅਪ ਕਰਕੇ ਇਹਦਾ ਹੱਲ ਕੀਤਾ ਜਾਵੇ, ਇੱਕ ਪੱਕੀ ਫੀਸ ਲੱਗ ਜਾਵੇ ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਦੂਸਰਾ ਮਸਲਾ ਜਿਹੜਾ ਜੋ ਮਾਨਯੋਗ ਮੰਤਰੀ ਨੇ ਗੱਲ ਕੀਤੀ ਹੈ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਨਾਲ ਤਾਂ ਰੂਬਰੂ ਹੋ ਰਿਹਾ ਹਾਂ ਕਿਉਂਕਿ ਭਗਵੰਤ ਮਾਨ ਦੀ ਮੇਰੇ ਮੁਤੱਲਕ ਬੁਖਲਾਹਟ, ਆਪੋਜੀਸ਼ਨ ਦੇ ਕੁਝ ਹੋਰ ਲੀਡਰਾਂ ਦੇ ਮੁਤੱਲਕ ਬਕ- ਬੁਖਲਾਹਟ, ਇਹ ਜਗ ਜ਼ਾਹਰ। ਔਰ ਜਦੋਂ ਦੀ ਚੌਹਾਲ ਡੈਮ ਦੀ ਗੱਲ ਮੈਂ ਕੀਤੀ ਹੈ ਜਾਂ ਜਦੋਂ ਦੀ ਉਹਦੀਆਂ ਕੁਝ ਹਰਕਤਾਂ ਬਾਰੇ, ਜੋ ਪੁੱਠੀਆਂ ਸਿੱਧੀਆਂ ਹਰਕਤਾਂ ਬਾਰੇ, ਉਹਦੇ ਬਾਰੇ ਜ਼ਿਕਰ ਕੀਤਾ, ਮੇਰਾ ਨਾਂ ਲਏ ਤੇ ਇਹਦਾ ਬੀਪੀ ਕਾਫੀ ਹਿੱਲ ਜਾਂਦਾ। ਸਾਧ ਸੰਗਤ ਜੀ, ਅੱਜ ਮੇਰੇ ਕੋਲ ਖਬਰ ਹੈ ਕਿ ਇਹਨਾਂ ਨੇ ਮੇਰੇ ਖਿਲਾਫ, ਕਿਉਂਕਿ ਪਿਛਲੇ ਕੇਸ 'ਚ ਤਾਂ ਬਣਿਆ ਕੁਛ ਨਹੀਂ, ਬੜਾ ਰੌਲਾ ਪਾਇਆ ਸੀਗਾ ਡਰੱਗ ਦਾ, ਦੋ ਹਜ਼ਾਰ ਤੇਰਾਂ ਤੋਂ ਲੱਗੇ ਹੋਏ ਸੀ, ਦੋ ਹਜ਼ਾਰ ਤੇਰਾਂ ਤੋਂ ਅੱਜ ਪੱਚੀ ਚੜ੍ਹ ਗਈ ਆ। ਇੱਕੀ 'ਚ ਚੰਨੀ ਨੇ ਵੀ ਪਰਚਾ ਦਿੱਤਾ, ਸਭ ਜਾਣਦੇ ਹੋ ਕਿੰਨੇ ਡੀਜੀਪੀ ਬਦਲਨੇ ਪਏ, ਕਿੰਨੇ ਏਡੀਜੀਪੀ ਬਦਲੇ, ਕੀ ਕੁਛ ਨਹੀਂ ਹੋਇਆ। ਔਰ ਛੇ ਮਹੀਨੇ ਮੈਂ ਅੰਦਰ ਵੀ ਲਾ ਕੇ ਆਇਆ। ਮਗਰ ਉਹ ਤੋਂ ਬਾਅਦ ਹਾਈ ਆਨਰੇਬਲ ਹਾਈ ਕੋਰਟ ਨੇ ਇੱਕ ਆਰਡਰ ਦਿੱਤਾ ਕਿ ਭਾਈ ਜਿਹੜੇ ਆਰੋਪ ਤੁਸੀਂ ਲਾ ਰਹੇ ਹੋ, there is no evidence। ਇਹ ਐਗਜ਼ੈਕਟ ਲਫ਼ਜ਼ ਇਨ ਆਨਰੇਬਲ ਹਾਈ ਕੋਰਟ ਕਿ there is no evidence, ਕਿ ਜੋ ਤੁਸੀਂ ਸਬੂਤ ਦੇ ਰਹੇ ਹੋ ਇਹਦੇ 'ਚ ਕੋਈ ਸਬੂਤ ਨਹੀਂ ਮਜੀਠੀਏ ਦੇ ਖਿਲਾਫ। ਮਗਰ ਸਰਕਾਰ, ਕਿਉਂਕਿ ਉਹ ਤੋਂ ਬਾਅਦ ਮੈਂ ਇਹਦੇ ਪਰਿਵਾਰ ਦਾ ਥੋੜਾ ਜ਼ਿਕਰ ਕਰਤਾ, ਜਿਸ ਤਰੀਕੇ ਨਾਲ ਆਪਦੇ ਬੱਚਿਆਂ ਨੂੰ ਮਿਸਟਰੀਟ ਕਰ ਰਿਹਾ ਸੀਗਾ, ਇਹਨੂੰ ਫੇਰ ਮਿਰਚਾਂ ਲੜੀਆਂ, ਮੈਨੂੰ ਸਿੱਟ ਬੁਲਾਉਣੀ ਸ਼ੁਰੂ ਹੋ ਗਈ, ਸਿੱਟ ਚਾਰ ਪੰਜ ਬਦਲ ਲੀਆਂ, ਕੋਈ ਦਸ ਪੰਦਰਾਂ ਕਰੋੜ ਰੁਪਈਆ ਆਨਰੇਬਲ ਸੁਪਰੀਮ ਕੋਰਟ 'ਚ ਲਾਇਆ ਗਿਆ, ਪੱਚੀ ਪੱਚੀ ਤੀਹ ਤੀਹ ਚਾਲੀ ਚਾਲੀ ਲੱਖ ਖਰਚਿਆ ਜਾਂਦਾ ਵਕੀਲਾਂ ਤੇ ਕਿ ਇਹਦੀ ਜ਼ਮਾਨਤ ਕੈਂਸਲ ਕਰਾਓ। ਮਗਰ ਅੱਜ ਜਦ ਸਾਰਾ ਕੁਝ ਹੀ ਫੇਲ ਹੋ ਗਿਆ ਤੇ ਮੇਰੇ ਕੋਲ ਖਬਰ ਹੈ ਕਿ ਇਹ ਹੁਣ ਨਵੀਂ ਸਾਜ਼ਿਸ਼ਾਂ ਰਚਣ ਡਏ ਆ ਕਿ ਕੋਈ ਨਵਾਂ ਕੇਸ ਬਣਾ ਦੇਣ। ਮਤਲਬ ਕਿ ਇੱਕ ਗੱਲ ਤਾਂ ਸਾਫ਼ ਹੋ ਗਈ ਕਿ ਪਿਛਲੇ ਕੇਸ 'ਚ ਕੱਖ ਨਹੀਂ ਲੱਭਿਆ, ਮਤਲਬ ਡਰੱਗ ਵਾਲਾ ਤਾਂ ਭੋਗ ਪੈ ਗਿਆ। ਨਹੀਂ ਤਾਂ ਜੇ ਇੰਨਾ ਐਵੀਡੈਂਸ ਹੈ, ਐਡਾ ਪ੍ਰੂਫ ਹੈ, ਚਾਰ ਸਾਲ ਤਾਂ ਨਹੀਂ ਲੱਗਦੇ ਚਲਾਨ ਪੇਸ਼ ਹੋਣ ਨੂੰ। ਮੈਂ ਤਾਂ ਉਦਣ ਵੀ ਕਿਹਾ ਸੀਗਾ, ਮੈਂ ਆਈ ਵਾਰੀ ਸਿੱਟ ਕੋਲ ਜਾਂਦਾ ਔਰ ਕਹਿੰਦਾ ਤੁਹਾਡੇ ਕੋਲ ਐਵੀਡੈਂਸ ਹੈ, ਪੇਸ਼ ਕਰੋ ਭਾਈ। ਹਵਾਈ ਗੱਲਾਂ ਦਾ ਕੋਈ ਨਹੀਂ, ਇਹ ਇਕੱਲਾ ਇੱਕ ਇਲੈਕਸ਼ਨ ਸਟੰਟ ਬਣ ਕੇ ਰਹਿ ਗਿਆ। ਜੋ ਹਾਲ ਹੈ ਪੰਜਾਬ ਦਾ ਹਰ ਪੱਖ ਤੋਂ, ਲਾਅ ਐਂਡ ਆਰਡਰ, ਡਰੱਗਸ, ਕੀ ਕੁਝ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋ। ਮਗਰ ਸਿਆਸਤ ਕੱਲੀ ਕਰਨੀ ਹੈ ਇਹਨਾਂ ਨੇ, ਕੱਲਾ ਉਹ ਹਰ ਚੀਜ਼ ਦਾ ਡਰਾਮਾ ਹੋਣਾ ਔਰ ਉਸੇ ਡਰਾਮੇ ਨੂੰ ਇੱਕ ਡਰਾਮੇ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ। ਆਸ਼ੂ ਦਾ ਕੇਸ ਵੀ ਹੋਇਆ, ਸਾਰਿਆਂ ਨੇ ਵੇਖਿਆ, ਚਾਹੇ ਉਹ ਦੂਜੇ ਇੱਕ ਵਜ਼ੀਰ ਸਾਹਿਬ ਸਨ ਹੁਸ਼ਿਆਰਪੁਰ ਵਾਲੇ ਕਾਂਗਰਸ ਵੇਲੇ, ਉਹਨਾਂ ਦਾ ਕੇਸ ਵੀ ਸਭ ਖਾਰਿਜ ਹੋ ਗਏ। ਸੋ ਇਹ ਇੱਕ ਪੋਲੀਟੀਕਲ ਮੀਡੀਆ ਇੱਕ ਗਿਮਿਕ ਬਣ ਗਿਆ ਔਰ ਹੁਣ ਇੱਕ ਨਵਾਂ ਡਰਾਮਾ ਸ਼ੁਰੂ ਕਰਨਾ ਹੈ ਮਜੀਠੀਏ ਦੇ ਨਾਂ ਤੇ ਫੇਰ, ਕਿ ਜਿਹਦੇ ਤੇ ਇਹ ਸਮਝਦੇ ਆ ਕਿ ਸ਼ਾਇਦ ਜਿਵੇਂ ਦੋ ਹਜ਼ਾਰ ਸਤਾਰਾਂ ਇਲੈਕਸ਼ਨ ਮੇਰੇ ਨਾਂ ਤੇ ਲੜਨ ਦੀ ਕੋਸ਼ਿਸ਼ ਕੀਤੀ, ਫਿਰ ਮਾਫੀ ਮੰਗਣੀ ਪੈ ਗਈ ਅਰਵਿੰਦ ਕੇਜਰੀਵਾਲ ਤੇ ਇਹਦੇ ਸਾਥੀਆਂ ਨੂੰ, ਫਿਰ ਬਾਈ ਦੀ ਆਈ ਡਰਾਮਾ ਕੀਤਾ, ਹੁਣ ਇਹਨਾਂ ਨੂੰ ਹੈ ਕਿ ਸਤਾਈ 'ਚ ਫੇਰ ਕਰੀਏ ਕੋਈ ਝੂਠਾ ਸੱਚਾ। ਇਸ ਲਈ ਮੇਰੇ ਵੀਰੋ ਪਹਿਲੀ ਵਧਾਈ, ਡਰੱਗ ਵਾਲਾ ਮਾਮਲਾ ਤਾਂ ਇਹਨਾਂ ਦਾ ਬੇੜਾ ਬਹਿ ਗਿਆ, ਨਹੀਂ ਤਾਂ ਇੰਨਾ ਸਮਾਂ ਨਹੀਂ ਲੱਗਦਾ, ਲੱਭਦਾ ਕੁਛ ਨਹੀਂ। ਹੁਣ ਹੋਰ ਸੱਜੇ ਖੱਬਿਓਂ ਅੱਜ ਆਰਡਰ ਲਏ ਆ ਕਿ ਜੀ ਅਸੀਂ ਸਰਚ ਕਰਾਂਗੇ ਇਹਦੀ। ਭਾਈ ਸਰਚ ਕਰੋਗੇ ਕਿ ਕੁਝ ਪਲਾਂਟ ਕਰੋਗੇ, ਕੁਝ ਰੱਖਣ ਆਉਂਗੇ ਮੇਰੇ ਕੋਲ ਤੇ ਫੇਰ ਮੈਨੂੰ ਕਹੋਗੇ ਜੀ ਆਓ ਬਰਾਮਦੀ ਹੋ ਗਈ, ਬਰਾਮਦੀ ਹੋ ਗਈ, ਤੁਹਾਡਾ ਪਤਾ ਕੁਛ ਨਹੀਂ, ਬਕਲਾਹਟ ਹੈ ਨਾ। ਮਗਰ ਇੱਕ ਗੱਲ ਮੈਂ ਤੈਨੂੰ ਦੱਸ ਦਿਆਂ ਭਗਵੰਤ ਮਾਨ, ਆ ਬੈਠਿਆ ਹੀ ਆ, ਤੈਨੂੰ ਦੱਸਤਾ, ਜਿੱਥੇ ਮਰਜ਼ੀ ਤੂੰ ਆ ਜੀ, ਤੈਨੂੰ ਸਿੱਧੇ ਹੋ ਕੇ ਟੱਕਰਾਂਗੇ। ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਨਹੀਂ ਹਟਣਾ। ਤੂੰ ਮੈਨੂੰ ਛੱਡ, ਮੇਰੇ ਨਿਆਣਿਆਂ ਤੇ ਪਰਚਾ ਦੇ ਦੀ, ਜਿੱਧਰ ਜੀ ਜਿਵੇਂ ਜ਼ੋਰ ਲੱਗਦਾ ਲਾ ਦੀ। ਗੱਲ ਯਾਦ ਰੱਖੀ ਮਿੱਤਰਾ, ਜਿੱਦਣ ਇਹਦਾ ਹੱਥ ਪੈ ਗਿਆ ਨਾ ਤੈਨੂੰ, ਉਹ ਚੀਕਾਂ ਕਢਾਊਂ ਤੇਰੀਆਂ, ਉਹ ਚੀਕਾਂ ਕਢਾਊਂ, ਯਾਦ ਰੱਖਣਗੇ ਕਿ ਧੱਕੇਸ਼ਾਹੀ ਧੋਖੇ ਦੀ ਸਿਆਸਤ ਤੇਰੀ, ਉਹਨੂੰ ਕਿਵੇਂ ਲੋਕ ਪੰਜਾਬ ਦੇ ਸਿੱਧੇ ਹੋ ਕੇ ਟੱਕਰੇ ਸੀ। ਇਸ ਲਈ ਸਿਰਫ ਤੇ ਸਿਰਫ ਅੱਜ ਤੁਹਾਨੂੰ ਦੱਸਣਾ ਕਿ ਨਵੀਂ ਸ਼ਰਾਰਤ ਸ਼ੁਰੂ ਆ, ਇਹ ਮੇਰੇ ਤੇ ਵੀ ਆ ਔਰ ਕੁਝ ਹੋਰ ਆਪੋਜੀਸ਼ਨ ਲੀਡਰਾਂ ਤੇ ਵੀ ਆ। ਇੱਕ ਵਿਜੀਲੈਂਸ ਦੇ ਚੀਫ ਸਨ, ਉਹਨਾਂ ਨੂੰ ਬਦਲਿਆ, ਫਿਰ ਡੇਢ ਮਹੀਨੇ ਬਾਅਦ ਵਾਸਤੇ ਇੱਕ ਵਿਜੀਲੈਂਸ ਦੇ ਚੀਫ ਲਾਏ ਗਏ। ਉਹਨਾਂ ਨੂੰ ਆਖਿਆ ਕਿ ਭਾਈ ਜੋ ਅਸੀਂ ਕਹਿੰਦੇ ਉਹ ਕਰੋ, ਕਹਿੰਦਾ ਨਾ, ਕੰਮ ਹੋਣਾ ਮੈਰਿਟ ਤੇ, ਉਹਨੂੰ ਵੀ ਬਦਲਤਾ, ਕਿਉਂਕਿ ਮੈਰਿਟ ਨਹੀਂ ਪਸੰਦ, ਸੱਚ ਨਹੀਂ ਪਸੰਦ, ਏਜੰਡਾ ਚਲਾਉਣਾ। ਔਰ ਏਜੰਡਾ ਚਲਾਉਣ ਵਾਸਤੇ ਕੋਈ ਝੂਠਾ ਸੱਚਾ ਏਜੰਡਾ ਚਲਾਉਣਗੇ, ਫਿਰ ਅਗਲੀ ਇਲੈਕਸ਼ਨ ਲੜਨਗੇ ਨਾ। ਇਹ ਲੜਾਈ ਲੜ ਲੈਣ, ਸੱਚ ਨੇ ਸੱਚ ਰਹਿਣਾ, ਝੂਠ ਨੇ ਝੂਠ ਰਹਿਣਾ। ਹਰ ਗੱਲ ਦਾ ਪਰਦਾ ਫਾਸ਼ ਕਰਾਂਗੇ ਹਿੱਕ ਦੇ ਜ਼ੋਰ ਤੇ, ਉਸ ਮਾਲਕ ਦੀ ਬਖਸ਼ਿਸ਼ ਕਿਰਪਾ ਨਾਲ ਤੇਰੇ ਨਾਲ ਠੋਕ ਬੜਾ ਠੋਕ ਵਜਾ ਕੇ ਲੜਾਈ ਲੜਾਂਗੇ। ਰੱਬ 'ਚ ਅਟੁੱਟ ਵਿਸ਼ਵਾਸ ਹੈ ਕਿ ਜਿੱਤ ਸੱਚਾਈ ਦੀ ਹੋਊਗੀ। ਔਰ ਠੀਕ ਹੈ, ਸਮਾਂ ਲੱਗ ਜੂ, ਮਗਰ ਸਮੇਂ ਤੋਂ ਬਾਅਦ ਜਦੋਂ ਕੋਈ ਸਰਕਾਰਾਂ ਦੇ ਖਿਲਾਫ ਲੜੇ ਨਾ ਔਰ ਬੰਦਾ ਹੋਵੇ ਇਕੱਲਾ ਜਾਂ ਉਹਦੇ ਨਾਲ ਕੋਈ ਸੱਜਣ ਹੋਣ, ਤੇ ਲੜਾਈ ਮਜ਼ਬੂਤੀ ਨਾਲ ਤਗੜੇ ਹੋ ਕੇ ਲੜਾਂਗੇ, ਮਗਰ ਜਿੱਤ ਸੱਚਾਈ ਦੀ ਹੋਊਗੀ। ਇਸ ਲਈ ਅੱਜ ਤੁਹਾਡੇ ਰੂਬਰੂ ਹੋਣ ਦਾ ਹੀ ਮਤਲਬ ਸੀ, ਕਿਉਂਕਿ ਕੱਲ੍ਹ ਇਹ ਮੀਡੀਆ ਡਰਾਮਾ ਰਚਿਆ ਜਾਊਗਾ, ਪਰਸੋਂ ਰਚਿਆ ਜਾਊਗਾ। ਤੁਹਾਨੂੰ ਮੈਂ ਪਹਿਲਾਂ ਜਾਣੂ ਕਰਾ ਦਿਆਂ ਕਿ ਭਾਈ ਨਵੀਆਂ ਸਾਜ਼ਿਸ਼ਾਂ ਨਵੇਂ, ਕਿਉਂਕਿ ਪਿਛਲੀਆਂ ਤਾਂ ਫੇਲ ਹੋ ਗਈਆਂ, ਹੁਣ ਨਵੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਝੂਠੇ ਕੇਸਾਂ ਦੀਆਂ। ਸੋ ਤੁਹਾਡੇ ਪਹਿਲਾਂ ਹੀ ਦੱਸ ਦਿਆਂ, ਇਹਨਾਂ ਦੀ ਬ੍ਰੇਕਿੰਗ ਨਿਊਜ਼ ਦੀ ਜਗ੍ਹਾ ਤੁਸੀਂ ਮੇਰੀ ਲੈ ਲਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।